ਆ ਕਿਹੜੇ ਪਾਸੇ ਜਾ ਰਿਹਾ ਉਹ ਮੂਲ ਕੋਲੇ ਆ ਉਹ ਬਾਈ ਵਿੱਚ ਹੀ ਆ ਆ ਦੇਖੋ ਜੀ ਕਿਹੜੇ ਪਾਸੇ ਜਾ ਰਿਆ ਨੇ ਉਹ ਕਿੱਧਰ ਜਾ ਰਿਹਾ ਤੂੰ ਹੈਲੋ ਬੰਦੇ ਮਾਰਨੇ ਆ ਤੈਨੂੰ ਪਤਾ ਨਹੀਂ ਲੱਗਦਾ ਅੱਗੇ ਆ ਜਾ ਥੱਲੇ ਥੱਲੇ ਜਾ ਕੇ ਦੇਖੋ ਜੀ ਠੀ ਥੱਲੇ ਜਾ ਕੇ ਦੇਖੋ ਆ ਸਵਾਰੀਆਂ ਦੇ ਕਿੰਨੀਆਂ ਲਈ ਫਿਰਦਾ ਆ ਰੋਂਗ ਸਾਈਡ ਜਾ ਰਿਹਾ ਪੁਲ ਦੇ ਉੱਪਰੋਂ ਉਹ ਵੀ ਲੁਧਿਆਣੇ ਦਾ ਉਹ ਵਾਲਾ ਪੁਲ ਹੈ ਜਿੱਥੇ ਹੈ ਬਹੁਤ ਤੇਜ਼ ਗੱਡੀਆਂ ਆਉਂਦੀਆਂ ਹੁਣ ਇਹ ਪੁਲ ਦੇ ਉੱਤੇ ਕੈਮਰੇ ਵੀ ਲੱਗੇ ਹੋਣੇ ਚਾਹੀਦੇ ਤੇ ਟ੍ਰੈਫਿਕ ਜਿਹੜੇ ਪੁਲਿਸ ਕਰਮੀ ਆ ਉਹਨਾਂ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ ਆ ਦੇਖੋ ਜੀ ਉਹ ਦੇਖੋ ਗੱਡੀ ਆ ਰਹੀ ਹੈ ਉਹ ਦੇਖੋ ਗੱਡੀ ਕਿੰਨੀ ਤੇਜ਼ ਆ ਰਹੀ ਹੈ ਇਹ ਉਹ ਦੇਖੋ ਥੋੜੇ ਜਿਹਾ ਪੈਸਿਆਂ ਦੇ ਲਾਲਚ ਲਈ ਇਹ ਲੋਕ ਜਿਹੜੇ ਨੇ ਕਿੰਨੀਆਂ ਜ਼ਿੰਦਗੀਆਂ ਤੇ ਖੇលਦੇ ਨੇ ਆ ਬਜ਼ੁਰਗ ਬੈਠੇ ਨੇ ਵਿੱਚ ਇਹਦੇ ਆ ਦੇਖੋ ਜੀ ਘੰਟਾ ਕਰਦਾ ਪੁਲ ਹੈ ਆ ਦੇਖੋ ਜੀ ਦੇਖੋ ਆ ਸਾਹਮਣੇ ਟ੍ਰੈਫਿਕ ਪੁਲਿਸ ਖੜੀ ਆ ਉਹ ਦੇਖੋ ਉਹ ਤੋਂ ਵੀ ਬਚ ਕੇ ਨਿਕਲ ਗਿਆ ਆ ਦੇਖੋ ਉਹ ਸਾਹਮਣੇ ਦੇਖੋ ਟ੍ਰੈਫਿਕ ਪੁਲਿਸ ਵਾਲੇ ਖੜੇ ਆ ਲੇਕਿਨ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਆ ਬੰਦਾ ਦੇਖੋ ਉਹ ਦੇਖੋ ਮੁੜ ਗਿਆ ਜੀ ਬੱਸ ਸਟੈਂਡ ਵੱਲ ਨੂੰ ਆ ਕਿਹੜੇ ਪਾਸੇ ਜਾ ਰਿਹਾ ਉਹ ਮੂਲ ਕੋਲੇ ਆ ਉਹ ਬਾਈ ਵਿੱਚ ਹੀ ਆ ਇੱਕ ਫੋਟੋ ਲੈ ਚਾ ਆ ਦੇਖੋ ਜੀ ਕਿਹੜੇ ਪਾਸੇ ਜਾ ਰਿਹਾ ਨੇ ਉਹ ਕਿੱਧਰ ਜਾ ਰਿਹਾ ਤੂੰ ਹੈਲੋ ਬੰਦੇ ਮਾਰਨੇ ਆ ਤੈਨੂੰ ਪਤਾ ਨਹੀਂ ਲੱਗਦਾ ਅੱਗੇ ਆ ਜਾ ਥੱਲੇ ਥੱਲੇ ਜਾ ਕੇ ਦੇਖੋ ਜੀ ਠੀ ਥੱਲੇ ਜਾ ਕੇ ਦੇਖੋ ਆ ਸਵਾਰੀਆਂ ਦੇ ਕਿੰਨੀਆਂ ਲਈ ਫਿਰਦਾ ਆਉ ਰੋਂਗ ਸਾਈਡ ਜਾ ਰਿਹਾ ਪੁਲ ਦੇ ਉੱਪਰੋਂ ਉਹ ਵੀ ਲੁਧਿਆਣੇ ਦਾ ਉਹ ਵਾਲਾ ਪੁਲ ਹੈ ਜਿੱਥੇ ਹੈ ਬਹੁਤ ਤੇਜ਼ ਗੱਡੀਆਂ ਆਉਂਦੀਆਂ ਹੁਣ ਇਹ ਪੁਲ ਦੇ ਉੱਤੇ ਕੈਮਰੇ ਵੀ ਲੱਗੇ ਹੋਣੇ ਚਾਹੀਦੇ ਤੇ ਟ੍ਰੈਫਿਕ ਜਿਹੜੇ ਪੁਲਿਸ ਕਰਮੀ ਆ ਉਹਨਾਂ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ ਆ ਦੇਖੋ ਜੀ ਉਹ ਦੇਖੋ ਗੱਡੀ ਆ ਰਹੀ ਹੈ ਉਹ ਦੇਖੋ ਗੱਡੀ ਕਿੰਨੀ ਤੇਜ਼ ਆ ਰਹੀ ਹੈ ਇਹ ਉਹ ਦੇਖੋ ਥੋੜੇ ਜੇ ਪੈਸਿਆਂ ਦੇ ਲਾਲਚ ਲਈ ਇਹ ਲੋਕ ਜਿਹੜੇ ਨੇ ਕਿੰਨੀਆਂ ਜ਼ਿੰਦਗੀਆਂ ਤੇ ਖੇលਦੇ ਨੇ ਆ ਬਜ਼ੁਰਗ ਬੈਠੇ ਨੇ ਵਿੱਚ ਇਹਦੇ ਆ ਦੇਖੋ ਜੀ ਘੰਟਾ ਕਰਦਾ ਪੁਲ ਆ ਦੇਖੋ ਜੀ ਦੇਖੋ ਆ ਸਾਹਮਣੇ ਟ੍ਰੈਫਿਕ ਪੁਲਿਸ ਖੜੀ ਐ ਉਹ ਦੇਖੋ ਉਹ ਤੋਂ ਹੀ ਬਚ ਕੇ ਨਿਕਲ ਗਿਆ ਆ ਉਹ ਸਾਹਮਣੇ ਦੇਖੋ ਟ੍ਰੈਫਿਕ ਪੁਲਿਸ ਵਾਲੇ ਖੜੇ ਆ ਲੇਕਿਨ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਆ ਬੰਦਾ ਦੇਖੋ ਉਹ ਦੇਖੋ ਮੁੜ ਗਿਆ ਜੀ ਬੱਸ ਸਟੈਂਡ ਵੱਲ ਨੂੰ ਆ ਕਿਹੜੇ ਪਾਸੇ ਜਾ ਰਿਹਾ ਉਹ ਮੂਲ ਕੋਲ ਆ ਉਹ ਬਾਈ ਵਿੱਚ ਹੀ ਆ ਇੱਕ ਫੋਟੋ ਲੈ ਚਾ ਆ ਦੇਖੋ ਜੀ ਕਿਹੜੇ ਪਾਸੇ ਜਾ ਰਿਹਾ ਨੇ ਉਹ ਕਿੱਧਰ ਜਾ ਰਿਹਾ ਤੂੰ ਹੈਲੋ ਬੰਦੇ ਮਾਰਨੇ ਆ ਤੈਨੂੰ ਪਤਾ ਨਹੀਂ ਲੱਗਦਾ ਅੱਗੇ ਆ ਜਾ ਥੱਲੇ ਥੱਲੇ ਜਾ ਕੇ ਦੇਖੋ ਜੀ ਠੀ ਥੱਲੇ ਜਾ ਕੇ ਦੇਖੋ ਆ ਸਵਾਰੀਆਂ ਦੇ ਕਿੰਨੀਆਂ ਲਈ ਫਿਰਦਾ ਆਉ ਰੋਂਗ ਸਾਈਡ ਜਾ ਰਿਹਾ ਪੁਲ ਦੇ ਉੱਪਰੋਂ ਉਹ ਵੀ ਲੁਧਿਆਣੇ ਦਾ ਉਹ ਵਾਲਾ ਪੁਲ ਹੈ ਜਿੱਥੇ ਹੈ ਬਹੁਤ ਤੇਜ਼ ਗੱਡੀਆਂ ਆਉਂਦੀਆਂ ਹੁਣ ਇਹ ਪੁਲ ਦੇ ਉੱਤੇ ਕੈਮਰੇ ਵੀ ਲੱਗੇ ਹੋਣੇ ਚਾਹੀਦੇ ਤੇ ਟ੍ਰੈਫਿਕ ਜਿਹੜੇ ਪੁਲਿਸ ਕਰਮੀਆਂ ਉਹਨਾਂ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ ਆ ਦੇਖੋ ਜੀ ਉਹ ਦੇਖੋ ਗੱਡੀ ਆ ਰਹੀ ਹੈ ਉਹ ਦੇਖੋ ਗੱਡੀ ਕਿੰਨੀ ਤੇਜ਼ ਆ ਰਹੀ ਹੈ ਇਹ ਉਹ ਦੇਖੋ ਥੋੜੇ ਜਿਹਾ ਪੈਸਿਆਂ ਦੇ ਲਾਲਚ ਲਈ ਇਹ ਲੋਕ ਜਿਹੜੇ ਨੇ ਕਿੰਨੀਆਂ ਜ਼ਿੰਦਗੀਆਂ ਤੇ ਖੇលਦੇ ਨੇ ਆ ਬਜ਼ੁਰਗ ਬੈਠੇ ਨੇ ਵਿੱਚ ਇਹਦੇ ਆ ਦੇਖੋ ਜੀ ਘੰਟਾ ਕਰਦਾ ਪੁਲ ਹੈ ਆ ਦੇਖੋ ਜੀ ਦੇਖੋ ਆ ਸਾਹਮਣੇ ਟ੍ਰੈਫਿਕ ਪੁਲਿਸ ਖੜੀ ਆ ਉਹ ਦੇਖੋ ਉਹ ਤੋਂ ਵੀ ਬਚ ਕੇ ਨਿਕਲ ਗਿਆ ਆ ਦੇਖੋ ਉਹ ਸਾਹਮਣੇ ਦੇਖੋ ਟ੍ਰੈਫਿਕ ਪੁਲਿਸ ਵਾਲੇ ਖੜੇ ਆ ਲੇਕਿਨ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਆ ਬੰਦਾ ਦੇਖੋ ਉਹ ਦੇਖੋ ਮੁੜ ਗਿਆ ਜੀ ਬੱਸ ਸਟੈਂਡ ਵੱਲ ਨੂੰ